ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Ajnala ਦੇ ਵਿੱਚ ਇੱਕ ਘਰ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ। ਅੱਗ ਦੇ ਕਾਰਨ ਘਰ ਦੇ ਵਿੱਚ ਰੱਖਿਆ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਪੁਲਿਸ ਨੂੰ ਵੀ ਇਸ ਦੇ ਸਬੰਧ ਵਿੱਚ ਸੂਚਨਾ ਦੇ ਦਿੱਤੀ ਗਈ ਹੈ। ਅੱਗ ਦੀ ਇਹ ਘਟਨਾ Ajnala ਦੇ ਨੇੜਲੇ ਪਿੰਡ ਤਲਵੰਡੀ ਰਾਏ ਦਾਦੂ ਵਿਖੇ ਵਾਪਰੀ। ਪੀੜਤ ਪਰਿਵਾਰ ਵੱਲੋਂ ਨੇੜਲੇ ਪਿੰਡ ਦੇ ਲੋਕਾਂ ਉੱਪਰ ਅੱਗ ਲਗਾਉਣ ਦੇ ਦੋਸ਼ ਲਗਾਏ ਜਾ ਰਹੇ ਨੇ, ਜਦਕਿ ਦੂਜੀ ਧਿਰ ਵੱਲੋਂ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ ਗਿਆ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਇਸ ਮਾਮਲੇ ਵਿੱਚ ਪੂਰਾ ਇਨਸਾਫ ਦੇਣ ਦਾ ਦਾਅਵਾ ਵੀ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਨੇੜਲੇ ਪਿੰਡ ਦੀ ਇੱਕ ਵਿਆਹੁਤਾ 18 ਸਾਲਾ ਨੌਜਵਾਨ ਦੇ ਨਾਲ ਫਰਾਰ ਹੋ ਗਈ। ਗੁੱਸੇ ਵਿੱਚ ਆਏ ਲੜਕੀ ਦੇ ਪਰਿਵਾਰ ਵੱਲੋਂ ਲੜਕੇ ਦੇ ਘਰ ਨੂੰ ਅੱਗ ਲਗਾ ਦਿੱਤੀ। ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਵਿਆਹੁਤਾ 3 ਬੱਚਿਆਂ ਦੀ ਮਾਂ ਦੱਸੀ ਜਾ ਰਹੀ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੀੜਤ ਪਰਿਵਾਰ ਵੱਲੋਂ ਪੁਲਿਸ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਕੀ ਨਾਂ ਹੈ?
ਮੇਰਾ ਭਾਜੀ ਨਾਂ ਰਾਂਝਾ ਜੀ।
ਹਾਂਜੀ ਵੀਰ ਜੀ, ਕੁਝ ਬੰਦਿਆਂ ਨੇ ਤੁਹਾਡੇ ਤੇ ਲਾਇਆ ਵੀ ਤੁਸੀਂ ਸਰਾਵਾਂ ਦੇ ਬੰਦਿਆਂ ਨੇ ਰਲ ਮਿਲ ਕੇ ਉਹਨਾਂ ਦੇ ਘਰ ਨੂੰ ਅੱਗ ਲਾਈ ਆ ਤੇ ਸਾਰਾ ਸਮਾਨ ਤਬਾਹ ਕਰਤਾ।
ਭਾਜੀ ਮੈਨੂੰ ਲੱਗੀਆਂ ਸੱਟਾਂ, ਮੈਂ ਰਹਿੰਦਾ ਕਿਸੇ ਦੇ ਘਰੇ, ਮੈਂ ਟੈਕਸੀ ਚਲਾਉਂਦਾ, ਮੇਰਾ ਐਕਸੀਡੈਂਟ ਹੋਇਆ ਪੈਰ ਦਾ, ਹੁਣ ਵੀ ਪੌੜੀ ਮੇਰੇ ਹੱਥ 'ਚ ਆ। ਮੇਰੀ ਬੇਟੀ ਆਉਂਦੀ ਆ ਢਿੱਲੋਂ ਵਾਲਿਆਂ ਦੇ ਸਲੂਨ 'ਤੇ। ਇਹਨਾਂ ਅੱਗੇ ਮੇਰੇ ਜਵਾਈ ਨੂੰ ਇੱਕ ਦਿਨ ਇੱਥੇ 4-5 ਤਰੀਕ ਨੂੰ, 19 ਤਰੀਕ ਨੂੰ ਅੱਗੇ ਵੀ ਸਾਡੇ ਘਰ ਗੋਲੀ ਚਲਾਈ ਆ। ਉਹ ਮੇਰੀ ਬੇਟੀ ਨੇ ਦੱਸਿਆ ਮੇਰੇ ਜਵਾਈ ਨੂੰ ਵੀ ਮਤਲਬ ਇਹ ਇੱਥੋਂ ਦੇ ਮੁੰਡੇ ਆ ਤਲਵੰਡੀ ਦੇ, ਵੀ ਮੇਰੇ ਮਗਰ ਆਉਂਦੇ ਨੇ, ਮੈਨੂੰ ਤੰਗ ਕਰਦੇ ਨੇ। ਤੇ ਇੰਨੀ ਗੱਲ ਹੋਈ ਆ, ਸਾਨੂੰ ਨਹੀਂ ਪਤਾ ਕਿੰਨੇ ਅੱਗ ਲਾਈ ਆ, ਕਿੰਨੇ ਨਹੀਂ ਲਾਈ। ਇਹ ਸਾਡੇ ਤੇ ਐਵੇਂ ਇਲਜ਼ਾਮ ਲਾਉਂਦੇ ਨੇ। ਬੇਟੇ ਮੇਰੇ ਦੋਵੇਂ ਆ ਤਾਂ ਦੋਵੇਂ ਨਹੀਂ ਇੱਥੇ ਹੈਗੇ। ਇੱਕ ਮੇਰਾ ਬੇਟਾ ਹੈਂਡੀਕੈਪ ਆ, ਉਹ ਬਾਬੇ ਬਿੱਲੂ ਕੋਲ ਰਹਿੰਦਾ ਵਾ। ਬਸ।
ਪਰ ਬੇਟੀ ਤੁਹਾਡੀ ਕਹਿੰਦੇ ਗਈ ਆ, ਕੀ ਚੱਕਰ, ਉਹਦਾ ਕੀ ਮਾਮਲਾ ਹੈ?
ਇਹ ਸਾਨੂੰ ਨਹੀਂ ਪਤਾ ਵੀ ਕਿਸ ਤਰ੍ਹਾਂ ਗਵਾਹ ਕਰਕੇ ਖੜੀ ਉਹਨਾਂ, ਕਿਸ ਤਰ੍ਹਾਂ ਕਰਿਆ। 1.5 ਲੱਖ ਰੁਪਈਆ ਉਹਦੇ ਅਕਾਊਂਟ 'ਚ ਆ, ਬੇਟੀ ਮੇਰੀ ਦੇ ਅਕਾਊਂਟ 'ਚ ਆ। ਉਹ ਮੇਰੇ ਕੁੜਮਾ ਕਰਦਾ ਏ ਕਿਸੇ ਨਾਲ, ਉੱਥੋਂ ਲਿਆ ਕੇ ਇਹਨਾਂ ਉਹਦੇ ਅਕਾਊਂਟ 'ਚ ਕਰਾਇਆ। 1.5 ਲੱਖ ਰੁਪਈਆ ਵਾ, ਉਹ ਵੀ ਲੱਗੀ ਨਾਲ ਹੀ।
ਨਾਮ ਮੇਰਾ ਜੱਸਾ ਸਿੰਘ ਹੈ ਜੀ।
ਹਾਂਜੀ, ਕੀ ਗੱਲਬਾਤ ਹੋਈ?
ਅਸੀਂ ਤੇ ਵਿਆਹ ਵਾਲੇ ਘਰ ਹਾਂ ਜੀ। ਇਹ ਮਗਰੋਂ ਆਏ ਨੇ। ਪਹਿਲਾਂ ਇਹਨਾਂ ਮੇਰੇ ਭਤੀਜੇ ਨਾਲ ਗੱਲ ਕੀਤੀ ਆ ਵੀ ਚੌਥੀ ਕੁੜੀ ਵਾਪਸ ਕਰ ਦਿਓ, 10 ਵਜੇ ਦਾ ਟਾਈਮ ਦਿੱਤਾ। ਇਹਨਾਂ ਟਾਈਮ ਦੇ ਕੇ ਮਗਰੋਂ ਇਹ ਕਾਰਨਾਮਾ ਕਰ ਦਿੱਤਾ। ਸਾਡੇ ਘਰ ਨੂੰ ਅੱਗ ਲਾਤੀ ਆ। ਜੋ ਸਾਡਾ ਕੀਮਤੀ ਸਮਾਨ ਸੀ ਇਹਨਾਂ ਨੇ ਮੰਨ ਲਓ ਸੁਆਹ ਕਰ ਦਿੱਤਾ।
ਕਿਸ ਕੁੜੀ ਦੀ ਗੱਲ ਕਰਦੇ, ਕੀ ਗੱਲਬਾਤ ਕੀ ਹੈ ਸਾਰੀ?
ਗੱਲਬਾਤ ਇਹ ਜੀ, ਇੱਥੋਂ ਦੀ ਕੁੜੀ ਆ ਜੀ, ਸਰਾਵਾਂ ਦੀ ਜਨਾਨੀ ਆ ਜੀ, 3 ਬੱਚੇ ਉਹਦੇ, ਨੇਪਾਲੀ ਰਹਿੰਦੀ ਆ। ਮੁੰਡੇ ਦੀ ਹਾਲੇ ਕੋਈ 18 ਸਾਲ ਦੀ ਉਮਰ ਹੈ ਸਾਰੀ। ਹਾਂਜੀ, ਉਹ ਉਹਨੂੰ ਧਮਕੀਆਂ ਦਿੰਦੀ, ਆਉਣ ਨਹੀਂ ਦਿੰਦੀ ਉਹਨੂੰ ਉੱਥੋਂ, ਜਿੱਥੇ ਵੀ ਉਹਨੇ ਕਿਤੇ ਭਾਇਆ ਉਹਨੂੰ, ਉਹ ਆਉਣ ਨਹੀਂ ਦਿੰਦੀ ਉਹਨੂੰ ਉੱਥੋਂ।
ਰਾਤੀ ਕੀ ਹੋਇਆ?
ਰਾਤੀ ਤੇ ਕੋਈ 12-1 ਦਾ ਟਾਈਮ ਸੀ, 12-1 ਵਜੇ ਨਾਲ ਆਏ ਆ ਉਹ। ਹਾਂਜੀ।
ਕਿੰਨੇ ਲੋਕ ਸੀ?
ਕੋਈ 7-8 ਜਣੇ ਹੋਣਗੇ।
ਠੀਕ ਹੈ।
ਹਾਂਜੀ, ਇੱਕ ਮੇਰਾ ਭਤੀਜਾ ਸੀ, ਉਹਨੂੰ ਸੱਟਾਂ ਸੁੱਟਾਂ ਲੱਗ ਗਈਆਂ, ਲਾਗੋਂ ਗੁਆਂਢੀ ਸੀ।
ਹਾਂਜੀ।
ਉਹਨੂੰ ਸੱਟਾਂ, ਉਹ ਦਾਖਲ ਆ।
ਠੀਕ ਹੈ।
ਹਾਂਜੀ।
ਕੀ ਕੀ ਨੁਕਸਾਨ?
ਇਹ ਕੰਧ ਸਾਡੀ ਅਲਮਾਰੀ 40,000 ਦੀ ਅਲਮਾਰੀ ਆ, LCD ਸੀ, ਹੋਰ ਕੈਮਰੇ ਕੂਮਰੇ ਤੋੜ ਗਏ ਆ, ਜੋ ਵੀ ਆ, ਮਸ਼ੀਨ ਸੀ, ਸਮਾਨ।
ਘਰ ਦਾ ਨੁਕਸਾਨ?
ਹਾਂਜੀ ਹਾਂਜੀ, ਸਾਰਾ ਸਮਾਨ।
ਘਰ ਨੂੰ ਅੱਗ ਲੱਗ ਗਈ?
ਸਾਰੇ ਘਰ ਨੂੰ ਅੱਗ ਲਾਤੀ।
ਕੀ ਡਿਮਾਂਡ ਕਰਦੇ ਜੀ, ਮੰਗ ਕੀ ਕਰਦੇ ਪੁਲਿਸ ਤੋਂ?
ਮੰਗ ਇਨਸਾਫ ਹੀ ਮੰਗਦੇ ਆ, ਜੋ ਵੀ ਇਨਸਾਫ ਸਾਨੂੰ ਮਿਲਣਾ ਚਾਹੀਦਾ।
ਕੋਈ ਜ਼ਰੂਰੀ ਸਮਾਨ ਵੀ ਗਿਆ ਜੀ ਘਰੋਂ?
ਹਾਂਜੀ ਹਾਂਜੀ, ਹਾਂ।
ਕੀ?
ਸੋਨਾ ਹੀ ਸਮਾਨ ਸਾਡਾ, ਪੈਸਾ ਧੇਲਾ ਹੀ ਕੋਈ ਰੱਖਿਆ ਸੀ।
ਅੱਛਾ ਜੀ।
ਹਾਂਜੀ, ਉਹ ਵੀ ਸਾਡਾ ਲੈ ਗਏ ਆ। ਬੈਂਕ ਦੀਆਂ ਕਾਪੀਆਂ ਸੀ, ਹਾਂ, ਬੈਂਕ ਦੀਆਂ ਕਾਪੀਆਂ ਸੀ ਕੋਈ, ਉਹ ਵੀ ਲੈ ਗਏ ਆ।
ਜੀ ਤੁਹਾਡਾ?
ਮੇਰਾ ਨਾਮ ਬਲਵੰਤ ਸਿੰਘ ਜੀ, ਸਾਬਕਾ ਸਰਪੰਚ ਤਲਵੰਡੀ ਰਾਏ ਦਾਦੂ ਜੀ।
ਕੀ ਗੱਲਬਾਤ ਕੀ ਹੋਈ ਹੈ ਭਾਜੀ ਇਹ ਸਾਰੀ?
ਗੱਲਬਾਤ ਜੀ, ਇਹਨਾਂ ਦੇ ਲੜਕਾ ਜੱਸਾ ਸਿੰਘ ਦਾ।
ਹਾਂਜੀ।
ਤੇ ਉਹ ਕੋਈ ਬੀਬੀ ਆ, ਉਹਦੇ ਬੱਚੇ ਨੇ ਤਿੰਨ, ਤੇ ਉਹਨਾਂ ਦੀ ਰਿਸ਼ਤੇਦਾਰ ਸਰਾਵਾਂ ਵਾਲਿਆਂ ਦੀ, ਸਾਨੂੰ ਨਹੀਂ ਪਤਾ ਵੀ ਕੀ ਰਿਸ਼ਤੇਦਾਰੀ ਉਹਨਾਂ ਨਾਲ।
ਹਾਂਜੀ।
ਤੇ ਉਹ ਪਹਿਲੋਂ ਕਦੇ ਸ਼ਾਮੀ ਆਏ ਨੇ ਦੱਸਦੇ, ਚਲੋ ਉਦੋਂ ਤੇ ਸਾਨੂੰ ਨਹੀਂ ਮਿਲੇ, ਬਾਅਦ ਚ ਵੀ ਸਾਨੂੰ ਨਹੀਂ ਮਿਲੇ। ਸਾਨੂੰ ਤਾਂ ਰਾਤ ਨਾਲ ਰਾਤ 12 ਕੁ ਵਜੇ ਜਾ ਕੇ ਉਠਾਇਆ, ਗੇਟ ਖੜਕਾਇਆ ਮੇਰਾ, ਤੇ ਮੈਂ ਉੱਠ ਕੇ ਆਇਆ ਤੇ ਮੈਨੂੰ ਕਹਿੰਦੇ ਵੀ ਤੈਨੂੰ ਪਤਾ ਨਹੀਂ ਲੱਗਾ। ਮੈਂ ਕਿਹਾ ਕੀ ਹੋਇਆ? ਕਹਿੰਦੇ ਵੀ ਇੱਧਰ ਅੱਗ ਲੱਗ ਗਈ ਜੱਸਾ ਸਿੰਘ ਦੇ ਘਰ। ਤੇ ਆਣ ਕੇ ਵੇਖਿਆ ਤੇ ਧੂੰਆਂ ਧਾਵਾਂ ਬਹੁਤ ਜ਼ਿਆਦਾ ਸੀ। ਚਲੋ ਸਾਰਾ ਪਿੰਡ ਇਕੱਠਾ ਹੋਇਆ ਸੀ, ਉਹਨਾਂ ਨੂੰ ਅੱਗ ਉੱਗ ਬੁਝਾਈ ਆ।
ਠੀਕ ਹੈ।
ਹਾਂਜੀ।
ਕਿਸ ਤਰੀਕੇ ਦੇ ਹਾਲਾਤ ਸੀ, ਕਿੰਨੀ ਕੁ ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਨੁਕਸਾਨ ਤਾਂ ਵੇਖੋ ਜੀ, ਗੱਲ ਆ ਵੀ ਤੁਸੀਂ ਵੇਖ ਲਓ, ਸਾਰੇ ਘਰ ਨੂੰ ਹੀ ਅੱਗ ਲੱਗੀ ਸੀ ਅੰਦਰ, ਅਗਲੇ ਅੰਦਰ ਤੱਕ ਇਹਨਾਂ ਦੇ ਅੱਗ ਬਲਣ ਡਈ ਸੀ। ਜਦੋਂ ਅਸੀਂ ਆਏ ਆ ਉਦੋਂ ਫਿਰ ਵੀ ਗੇਟ ਟੱਪ ਕੇ ਅਸੀਂ ਅੱਗ ਬੁਝਾਈ ਆ।
ਠੀਕ ਹੈ।
ਹਾਂਜੀ।
ਘਰ ਦਾ ਸਾਰਾ ਸਮਾਨ ਸੜ ਕੇ ਸੁਆਹ?
ਹਾਂਜੀ ਹਾਂਜੀ, ਸਾਰਾ ਸਮਾਨ ਸੜ ਕੇ।
ਚੀਜ਼ ਨਹੀਂ ਰਹਿਣ ਦਿੱਤੀ?
ਕੋਈ ਚੀਜ਼ ਨਹੀਂ ਰਹਿਣ ਦਿੱਤੀ।
ਠੀਕ ਹੈ। ਕੀ ਮੰਗ ਕਰਦੇ ਜੋ ਪੁਲਿਸ?
ਉਹ ਜੋ ਪੁਲਿਸ ਨੂੰ ਇਨਸਾਫ ਹੈ ਜੀ ਇਹਨਾਂ ਦੇ ਕਰੇ। ਹਾਂਜੀ ਹਾਂਜੀ, ਜੋ ਬਣਦੀ ਕਾਰਵਾਈ ਉਹਨਾਂ ਦੇ ਕਰੇ।
ਠੀਕ।
ਹਾਂਜੀ।
ਮੇਰਾ ਨਾਮ ਦਵਿੰਦਰ ਸਿੰਘ ਜੀ, ਪਿੰਡ ਤਲਵੰਡੀ ਰਾਏ ਤੋਂ ਜੀ। ਰਾਤੀ ਜੀ ਮੁੰਡੇ ਆਏ ਸਰਾਵਾਂ ਦੇ, ਮੈਂ ਉਹਨਾਂ ਨੂੰ ਇੱਥੋਂ 7 ਵਜੇ ਭੇਜਿਆ ਵਾਪਸ ਵੀ ਚਲੋ ਤੁਹਾਡੀ ਜਿਹੜੀ ਗੱਲ ਹੈਗੀ ਆ ਕੋਈ ਨਹੀਂ, ਮੈਂ ਪੰਚਾਇਤ ਨਾਲ ਗੱਲ ਕਰਦਾ ਸੀ। ਸਰਪੰਚ ਸਾਹਿਬ ਨੂੰ ਫੋਨ ਕੀਤਾ, ਸਰਪੰਚ ਸਾਹਿਬ ਨੇ ਕਿਹਾ ਵੀ ਕੋਈ ਨਹੀਂ, ਆਪਾਂ ਮੁੰਡੇ ਦੇ ਪਿਓ ਨੂੰ ਪਤਾ ਕਰੋ ਕਿੱਥੇ ਆ, ਫੋਨ ਬੰਦ ਆਉਣ ਡਿਆ। ਉਹਨਾਂ ਨੇ ਫੋਨ ਕੀਤਾ, ਮੈਂ 9:30 ਵਜੇ ਫੇਰ ਆ ਗਏ ਦੁਬਾਰੇ। ਮੈਂ ਫੇਰ ਇਹਨਾਂ ਅੱਗੇ ਇਹੀ ਅਪੀਲ ਕੀਤੀ ਆ, ਗੁਰਦੁਆਰਾ ਸਾਹਿਬ ਅੱਗੇ ਖਲੋਤੀਆਂ ਸੀ ਉਹਨਾਂ ਦੀਆਂ ਦੋ ਗੱਡੀਆਂ, ਦੋ ਪਿੱਛੇ ਸੀ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਝਗੜਾ ਨਹੀਂ ਕਰਨਾ, ਆਪਾਂ ਕੁਛ ਨਹੀਂ ਕਰਨਾ, ਕਿਉਂਕਿ ਲਾਗੇ ਬੰਨੇ ਦੇ ਆਪਾਂ ਬੰਦੇ ਆ। ਤੇ ਉਹ ਚਲੋ ਉਸ ਟਾਈਮ ਇਹ ਚਲੇ ਗਏ ਵੀ ਜੇ ਠੀਕ ਹੈ ਚਲੇ ਜਾਏ। ਉਹਨਾਂ ਮੈਨੂੰ ਇਹ ਵੀ ਕਹਿ ਗਏ ਵੀ ਅਸੀਂ ਹਥਿਆਰ ਵੀ ਲੈ ਕੇ ਆਏ, ਬੰਦੇ ਵੀ ਨਾਲ ਆ ਸਾਡੇ, ਸਾਰੇ ਨਾਲ ਆ, ਠੀਕ ਹੈ ਜੀ। ਫਿਰ ਗੋਲੀ ਵੀ ਚਲਾ ਕੇ ਗਏ ਆ ਦੁਬਾਰੇ ਜਦੋਂ ਅੱਗ ਲਾ ਕੇ। 12 ਵਜੇ ਇਹਨਾਂ ਨੂੰ ਇੱਥੋਂ ਪਿੰਡੋਂ ਪਤਾ ਨਹੀਂ ਕਿਸੇ ਨੇ ਫੋਨ ਕੀਤਾ ਜਾਂ ਕੀ ਕੀਤਾ, ਇਹ 12 ਵਜੇ ਵੇਖਿਆ ਵੀ ਗਲੀ 'ਚ ਕੋਈ ਨਹੀਂ ਹੈਗਾ, ਇਹਨਾਂ ਆਣ ਕੇ ਕੰਧਾਂ ਟੱਪੀਆਂ, ਅੱਗ ਲਾਉਣ ਡੈ ਪਏ। ਫਿਰ ਚਲੋ ਆਹ ਚਾਚੇ ਦਾ ਬੇਟਾ ਵੱਡੇ ਦਾ, ਉਹ ਗੇਟ ਤੋਂ ਬਾਹਰ ਆਇਆ, ਉਹਨੂੰ ਉਹਨਾਂ ਫੜ ਕੇ ਕੁੱਟ ਮਾਰ ਕਰਤੀ ਜੀ, ਉਹਦੇ ਵੀ ਸਿਰ 'ਚ ਸੱਟਾਂ ਲਾਤੀਆਂ, ਲੱਕ ਬਾਹਾਂ ਦੇ, ਲੱਤਾਂ ਦੇ, ਉਹ ਦਾਖਲ ਕਰਾਇਆ ਜੀ।
ਘਰ ਦੇ ਕੀ ਹਾਲਾਤ ਨੇ?
ਘਰ ਦੇ ਹਾਲਾਤ ਵੇਖ ਹੀ ਲਏ ਤੁਸੀਂ ਸਰ ਵੀ ਕੀ ਕੀ ਕੀਤਾ ਉਹਨਾਂ ਜੀ। ਲੰਬਾਰੀਆਂ ਤੋੜਤੀਆਂ, ਜੋ ਗਹਿਣਾ ਗੱਟਾ ਸੀ, ਵਿਆਹ ਸੀ ਇਹਨਾਂ ਦੀ ਸਾਲੀ ਦਾ, ਚਾਚਾ ਜੀ ਦੇ, ਉਹਨਾਂ ਦੇ ਪੈਸੇ ਪੂਸੇ ਕੈਸ਼ ਕੂਸ਼ ਸੀ, ਨਾਲ ਸੋਨੇ ਸਾਨੇ ਦਾ ਸਮਾਨ ਸੀ ਤੇ ਹੋਰ ਵੀ ਤੁਹਾਨੂੰ ਪਤਾ ਕੀਮਤੀ ਸਮਾਨ ਜਿਹੜਾ ਸਾਰਾ ਤੋੜ ਗਏ ਆ, LCDਆਂ ਜੋ ਵੀ। ਤੇ ਲੜਾਈ ਜੀ ਇੱਕ ਕੁੜੀ ਸੀਗੀ, ਮੈਰਿਜ ਹੋਈ ਉਹਦੀ ਨੇਪਾਲੀ ਦੀ, ਠੀਕ ਹੈ ਜੀ।
ਤਕਰਾਰ ਕਾਹਦੀ, ਲੜਾਈ ਕਾਹਦੀ ਹੈ ਜੀ?
ਉਹ ਸਰਕਾਰ ਤੋਂ ਲੈ ਕੇ ਜੀ ਇਹ ਰਾਤੀ ਮੁੰਡੇ ਆਏ ਵੀ ਤੂੰ ਮੁੰਡਾ ਤੁਹਾਡਾ ਕੁੜੀ ਲੈ ਗਿਆ ਜੀ, ਤੇ ਖੜਿਆ ਤੇ ਕੁੜੀ ਨੇ ਮੁੰਡੇ ਸਾਡੇ ਨੂੰ। ਮੁੰਡਾ ਸਾਡਾ ਜੀ 17 18 ਸਾਲਾਂ ਦਾ ਮੁੰਡਾ ਸਾਰਾ।
ਠੀਕ ਹੈ, ਕੀ ਮੰਗ ਕਰਦੇ ਜੋ ਪੁਲਿਸ?
ਮੰਗ ਕਰਦੇ ਜੀ ਪੁਲਿਸ ਨੂੰ ਇਨਸਾਫ ਮਿਲਣਾ ਚਾਹੀਦਾ ਜੀ, ਪਰਚੇ ਜਲਦ ਤੋਂ ਜਲਦ ਕਰਕੇ ਇਹਨਾਂ ਨੂੰ ਕਾਰਵਾਈ ਕਰਕੇ ਤੇ ਅੰਦਰ ਕੀਤੇ ਜਾਣ।
ਹਾਂਜੀ ਸਰ, ਕੀ ਮਾਮਲਾ ਹੈ ਜਿਹੜਾ ਤਲਵੰਡੀ ਰਾਏ ਦਾਦੂ ਘਰ ਚ ਅੱਗ ਲੱਗੀ?
ਤਲਵੰਡੀ ਰਾਏ ਦਾਦੂ ਤੋਂ ਫੋਨ ਆਇਆ ਸੀਗਾ ਸਾਨੂੰ ਰਾਤੀ ਕੋਈ 12 12:30 ਵਜੇ ਵੀ ਕੋਈ ਅੱਗ ਲਾ ਗਿਆ। ਫਿਰ ਅਸੀਂ ਗਏ ਸੀ ਮੌਕੇ 'ਤੇ। ਮੌਕੇ 'ਤੇ ਜਾ ਕੇ ਵੇਖਿਆ ਵਾ, ਅੱਗ ਵਾਕਈ ਲੱਗੀ ਉਹਨਾਂ ਦੇ ਘਰ 'ਚ, ਸਮਾਨ ਸਮੂਨ ਕਾਫੀ ਸੜਿਆ ਹੈ। ਤੇ ਬਾਕੀ ਇਹ ਆ ਵੀ ਅਸੀਂ ਮੌਕਾ ਵੇਖ ਕੇ ਆਏ ਆ ਤੇ ਹੁਣ ਪੁੱਛਦੇ ਆ ਕੀ ਗੱਲ ਹੋਈ। ਜਿਹੜੀ ਜੇ ਉਹ ਵੀ ਹੋਇਆ, ਜਿਹੜੀ ਵੀ ਕਾਨੂੰਨੀ ਕਾਰਵਾਈ ਹੋਈ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ, ਬਖਸ਼ਿਆ ਕਿਸੇ ਨੂੰ।
ਸਰ, ਜ਼ਖਮੀ ਵੀ ਹੋਇਆ ਕੋਈ ਜੀ?
ਇੱਕ ਬੰਦਾ ਦੱਸਦੇ ਆ ਮੈਨੂੰ, ਉਹਨਾਂ ਨੇ ਕਿਹਾ ਵਾ ਵੀ ਜ਼ਖਮੀ ਹੋਇਆ, ਪਰ ਹਲੇ ਮੈਂ ਵੇਖਿਆ ਨਹੀਂ ਆ, ਉਹਦੇ ਬਾਰੇ ਪਤਾ ਕਰਦੇ ਆ। ਜ਼ਖਮੀ ਜਿਹੜਾ ਹੋਇਆ ਹੋਊਗਾ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਊਗੀ ਉਹਦੇ ਮੁਤਾਬਕ ਕਾਰਵਾਈ।
ਕੀ ਵਿਸ਼ਵਾਸ ਦਵਾਇਆ ਵਾ ਕਿ ਕਾਰਵਾਈ ਕੀਤੀ ਜਾਊਗੀ ਜਿਨ੍ਹਾਂ ਵਿਅਕਤੀਆਂ ਨੇ ਘਟਨਾ ਕੀਤੀ?
ਹਾਂ, ਕਾਰਵਾਈ ਕੀਤੀ ਜਾਊਗੀ, ਹਾਂ।